ਆਹ ਲਾਈਟ ਮਾਰ ਦੇ ਸਾਨੂੰ ਮਾੜੀ ਜੀ।
ਉਹ ਪਿੱਛੇ ਨਾ ਡਿੱਗ ਪਿਓ ਯਾਰ।
ਪਿੱਛੇ ਦੁਬਾਰਾ ਬੜੇ ਲਾਈਟ ਲਾਈਟ ਮਾਰ ਦੋ।
ਉਹ ਗੁਰੂ ਇੱਧਰ ਆਇਆ ਯਾਰ, ਕਿਤੇ ਐਵੇਂ ਨੁਕਸਾਨ ਹੋ ਜਾਏ ਕਿਤੇ।
ਸਾਈਡ ਮਾਰ ਕੇ ਦਿਖਾ ਦਿਓ।
ਉਹ
ਹਾਂਜੀ, ਠੀਕ ਹੈ ਜੀ। ਇਹ ਸਾਡਾ ਗੁਰੂ ਘਰ ਹੈ, ਠੀਕ ਹੈ ਜੀ।
ਓਹੋ,
ਇੱਥੇ ਵੀ ਪਾਣੀ ਆ ਤੇ ਇੱਕ ਸਾਡਾ ਇੱਧਰ ਜਿਹੜਾ ਬੰਨ੍ਹ ਆ ਨਾ ਸਾਰਾ, ਸਾਨੂੰ ਇੱਕ ਉਹ ਚਾਹੀਦਾ ਵਾ।
ਹਾਂ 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 ਅੱਛਾ, ਗੁਰੂ ਕਾ ਪਾਣੀ ਡੁੱਬਿਆ, ਗੁਰੂ ਕਾ ਪਾਣੀ ਡੁੱਬਿਆ।
ਠੀਕ ਹੈ ਜੀ। ਤੇ ਸਾਈਡਾਂ ਤੇ ਪਾਣੀ ਆ, ਬਸ ਥੋੜਾ ਫਰਕ ਰਹਿ ਗਿਆ ਤੇ ਅਸੀਂ ਫਿਰ ਉਹ ਬੰਨ ਉਧਰ ਨੂੰ ਰੋੜਿਆ ਵਾ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਨਹੀਂ, ਹੁਣ ਦੱਸੋ, ਤੁਸੀਂ ਦੱਸੋ ਕੀ ਚਾਹੀਦਾ, ਤੁਸੀਂ ਦੱਸੋ।
ਤੇ ਜਿੰਨੀ ਵੀ ਸਾਡੀ ਮਦਦ ਹੋ ਸਕੇ ਤੇ ਤੁਸੀਂ ਕਰੋ।
ਸਰ, ਸਾਨੂੰ ਇੱਥੇ ਨਾ ਇੱਕ ਜਨਰੇਟਰ ਦੀ ਪ੍ਰੋਬਲਮ ਹੈ, ਗੁਰੂ ਘਰ ਜਨਰੇਟਰ ਨਹੀਂ ਹੈਗਾ ਜੀ।
ਅੱਛਾ, ਹੋਰ?
ਹਾਂਜੀ, ਇਹ ਜ਼ਿਆਦਾ ਪ੍ਰੋਬਲਮ। ਹੁਣ ਹਨੇਰਾ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ। ਜਿੱਦਾਂ ਇਹ ਟੁੱਲੂ ਪੰਪ ਮਿਲ ਜਾਣ ਤੇ ਪਾਣੀ ਜਿੱਦਾਂ ਟੁੱਲੂ ਪੰਪ ਮਿਲ ਜਾਣ ਥੋੜੇ ਸਾਨੂੰ,
ਹਾਂਜੀ, ਜਾਂ ਹੈਂ ਤੇ ਕਿੰਨੇ ਚਾਹੀਦੇ ਟੁੱਲੂ ਪੰਪ?
ਚਾਰ ਕੁ ਮਿਲ ਜਾਣ ਜੀ ਪਾਣੀ।
ਇੱਥੇ ਆ ਖੜੇ ਲੱਕੀ।
ਹਾਂਜੀ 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 ਹਾਂਜੀ, ਸਵੇਰੇ ਲਿਆ ਦੇਣੇ।
ਯਾਰ, ਟੁੱਲੂ ਪੰਪ
ਟੁੱਲੂ
ਤੇ ਇੱਕ
ਆ ਜਾਓ ਸਵੇਰੇ।
ਪੰਪ ਭਾਜੀ ਮਿਲ ਜਾਣ ਦੋ ਚਾਰ ਤੇ ਸਾਨੂੰ ਇੱਕ
ਇੱਕ ਜਨਰੇਟਰ
ਇੱਕ ਜਨਰੇਟਰ,
ਜਨਰੇਟਰ।
ਹਾਂਜੀ
ਗੁਰੂ
ਮਿਲ ਜੇ ਜੀ
ਕਿੰਨੇ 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 ਦਾ?
ਘਰ ਲਾਈਟ ਨਹੀਂ ਹੈਗੀ ਬਿਲਕੁਲ ਹੀ।
ਦਸ ਦਾ ਦਸ
ਦਸ ਕਿਲੋ ਵਾਟ।
ਦਸ ਕਿਲੋ।
ਦਸ ਦਾ ਦਸ ਹਾਂਜੀ। ਮਿਲ ਜੇ।
ਜਨਰੇਟਰ ਫਿਰ ਮਿਲ ਜਾਏਗਾ।
ਹਾਂਜੀ, ਠੀਕ ਹੈ ਜੀ। ਥੋੜਾ ਤੇ ਹਾਂਜੀ
ਜਨਰੇਟਰ ਫਿਰ ਆ ਜਾਓ ਤੁਸੀਂ ਕੱਲ੍ਹ ਆ ਜਾਓ ਫਿਰ।
ਤੁਸੀਂ ਇਹਨਾਂ ਨੰਬਰ ਲੈ ਲਓ।
ਹਾਂਜੀ, ਮੈਂ ਨੰਬਰ
ਨਹੀਂ ਹੈਗਾ, ਹੈਗਾ ਨੰਬਰ ਇਹਨਾਂ ਕੋਲ ਹੈਗਾ, ਕੋਈ
ਤੇ ਇੱਕ ਆਪਾਂ ਪਾਣੀ ਲੈਂਦਿਆਂ ਸਾਰੀ ਇਹ ਬੰਨ ਦਾ ਕੰਮ ਸ਼ੁਰੂ ਕਰਨਾ ਆ।
ਤੈਨੂੰ ਜਾਣਦਾ ਮੈਂ। ਹਾਂ, ਚਲੋ ਕੀ ਅੱਛਾ, ਤੁਸੀਂ ਜਦੋਂ ਬੰਦ ਦਾ ਕੰਮ ਇੱਕ ਐਂ ਕਰੀ, ਜਦੋਂ ਬੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਨੇ, ਮੈਨੂੰ ਦੱਸ ਦੀ ਟੈਲੀਫੋਨ, ਮੈਂ ਜੀਸੀਬੀ, ਫੋਕਲੇਨ ਤੇ ਟਰੈਕਟਰ ਭੇਜ ਦੂੰਗਾ।
ਜਦੋਂ ਪਾਣੀ ਲੈ ਗਿਆ ਨਾ, ਆਪਾਂ ਬੰਨ ਦਾ ਕੰਮ ਸ਼ੁਰੂ ਕਰਨਾ ਆ। ਇੱਕ ਮਿੰਟ, ਹਾਂਜੀ। ਹਾਂਜੀ, ਆਪਾਂ ਨਾ ਕਣਕਾਂ ਬੀਜ ਕੇ ਉਦੋਂ ਹੀ ਬੰਨ ਦਾ ਕੰਮ ਜਿਹੜਾ ਸ਼ੁਰੂ ਕਰ ਦੇਣਾ ਸਿਆਲ ਸਿਆਲ ਦੇ ਵਿੱਚ।
ਇਹ ਕਰਨ ਥੋੜੀ ਕੋਈ ਪਰਮਿਸ਼ਨ ਲੈ ਲਿਓ।
ਕਿਉਂ ਜੀ, ਜੇ ਬੰਨ ਬਾਜੇ ਨਾ ਤੇ ਫੇਰ ਆ ਸਾਰਾ ਸਾਡਾ ਇਲਾਕਾ ਸੇਫ ਹੁੰਦਾ ਆ।
ਉਹ ਕਰਦੇ ਨਹੀਂ ਨਹੀਂ, ਉਹ ਆਪਾਂ ਕਰਾਂਗੇ, ਆਪਾਂ ਜੋ ਜਿੰਨਾ ਕਰ ਸਕਦੇ ਹਾਂ ਆਪਾਂ
ਹਾਂਜੀ, ਕਾਫੀ ਵੀ ਬਚਾਅ ਹੋ
ਹਾਂਜੀ, ਕੋਈ
ਆਪਾਂ ਕਰ ਲਾਂਗੇ, ਕਰ ਲਾਂਗੇ।
ਜਾਏਗਾ ਬੰਨ ਦੇ ਨਾਲ।
ਨਹੀਂ, ਸਾਡੀ ਤੁਸੀਂ ਹੈਲਪ ਕਰਿਓ ਬੰਨ ਦੇ ਵਿੱਚ।
ਚਲੋ, ਨਹੀਂ, ਉਹ ਤਾਂ ਪੱਕਾ ਕਰ। ਇੱਕ ਇੱਥੇ ਤੁਹਾਨੂੰ ਇੱਕ ਨਾ ਮੱਛਰ ਵਾਲੀ ਸਪਰੇਅ ਕਰਾਓ ਯਾਰ,
ਹਾਂਜੀ
ਕਰਾ ਕਰਾ ਦਿੰਦੇ ਹਾਂ। ਅੱਗੇ ਜੀ ਅੱਗੇ ਆਏ ਆਏ ਨੀ ਬੰਦੇ, ਆਏ ਨਹੀਂ।
ਹੈ, ਕਿਉਂਕਿ ਇੱਥੇ ਰਾਤ ਨੂੰ ਮੱਛਰ ਬਹੁਤ ਹੋਣਾ।
ਮੈਂ ਡਾਕਟਰ ਕੇਵਲ ਆਇਆ ਨਹੀਂ? ਡਾਕਟਰ ਕੇਵਲ
ਹੇਠ ਹੇਠ ਜਿਹਨੂੰ ਕਹਿੰਦੇ
ਵਾਹਿਗੁਰੂ, ਜਦੋਂ ਬੰਨ ਦੀ ਸੇਵਾ ਕਰਨੀ
ਕੱਲ ਕੱਲ ਬਣਾ ਲੈਣਾ।
ਹਾਂ ਹਾਂ ਹਾਂਜੀ ਹਾਂਜੀ ਆਈ ਨਾ ਖਬਰ
ਬਾਰਾਂ ਬਾਰਾਂ ਬੰਦ ਹੁੰਦੇ ਨੇ, ਬਾਰਾਂ ਆਪਣੇ ਆਪਣੇ ਬੰਦੇ ਨਾਲ ਲੈ ਆਓ ਜੇ, ਜਨਰੇਟਰ ਜਨਰੇਟਰ ਮਿਲ ਜਾਏਗਾ।
ਠੀਕ।
ਉਹ ਜਿੰਨੀ ਕਰਨੀ ਤੁਹਾਨੂੰ ਹੀ ਮਿਲਣ ਆਏ, ਤੁਸੀਂ ਗੱਲ ਸੁਣਨ ਆਏ ਜੀ।
ਖਤਰਾ ਨਹੀਂ ਇੱਥੇ ਸਾਡੇ ਕੋਲ ਮਿਲ
ਹਾਂ ਹਾਂ, ਦੱਸੋ।
ਆਪਾਂ ਜਦੋਂ ਬੰਨ ਦੀ ਗੱਲ ਸ਼ੁਰੂ ਕਰਨੀ ਆ, ਆਪਾਂ ਆਪਾਂ ਇਹਨਾਂ ਨੂੰ ਮਿਲਣਾ ਪਹਿਲਾਂ।
ਹਾਂ ਹਾਂ ਹਾਂ,
ਆ ਆ ਭਾਜੀ ਨਾਲ ਮਿਲ।
ਅੱਛਾ,
ਹੁਸ਼ਿਆਰਪੁਰ ਜ਼ਿਲ੍ਹੇ ਦੇ ਅਕਾਲੀ ਦਲ ਦੇ ਪ੍ਰਧਾਨ।
ਠੀਕ ਆ,
ਇਹ ਆਪਣੇ ਨਹੀਂ। ਹਾਂ,
ਹਾਂ ਹਾਂ ਹਾਂ, ਮੈਨੂੰ ਟਾਲ ਕਰ ਦੇਣਗੇ ਨਾਲ ਦੇ ਨਾਲ, ਫਿਰ ਅਸੀਂ ਆਪਾਂ ਤੁਹਾਨੂੰ ਚੰਗਾ ਬਾਈ।
ਆਪਾਂ ਇਹਨਾਂ ਨੂੰ ਮਿਲਾਂਗੇ, ਇਹ ਤੁਹਾਡੇ ਤੇ ਗੱਲ ਟਪਾਉਣਗੇ। ਠੀਕ ਜੀ, ਠੀਕ ਜੀ,
ਧੰਨਵਾਦ
ਆਓ ਜਾਓ।
ਧੰਨਵਾਦ।
ਸਾਹਿਬ।